Welcome back ਹੈ ਤੁਹਾਡਾ ਦੋਸਤੋ ਮੇਰੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਮੈਂ ਜਾ ਰਿਹਾ ਸਕੂਲ, ਰੋਟੀ ਵਗੈਰਾ ਖਾ ਲਈ ਤੇ ਹੁਣ ਬੈਗ ਵਗੈਰਾ ਪੈਕ ਕਰਦਾ, ਫਿਰ ਮੈਂ ਜਾਣਾ ਸਕੂਲ ਤੇ ਮਿਲਦਾ ਤੁਹਾਨੂੰ ਸਕੂਲ ਤੋਂ ਆ ਕੇ। ਦੋਸਤੋ, ਸਕੂਲ ਤੋਂ ਆਉਣ ਤੋਂ ਬਾਅਦ ਇੱਕ ਚੀਜ਼ ਪਤਾ ਲੱਗੀ ਤੇ ਹੁਣ ਆਪਾਂ ਜਾ ਰਹੇ ਹਾਂ ਮਵੀ ਤੇ ਆਪਾਂ ਨੂੰ ਕੰਮ ਆ ਸਮਾਣੇ ਦੇ, ਸਮਾਣੇ ਵੀ ਜਾਵਾਂਗੇ ਤਾਂ ਆਪਾਂ ਚੱਲਦੇ ਨਾਨਕੇ ਲੈ ਕੇ ਜਾਵਾਂਗੇ ਆਪਾਂ ਤੋਰੀਆਂ ਦੀ ਸਬਜ਼ੀ ਤੇ ਜਲੇਬੀ। ਦੋਸਤੋ, ਸਮਾਨ ਸਾਰਾ ਪੈਕ ਆ ਜਾਣ ਲਈ। ਤੇ ਜਿਵੇਂ ਕਿ ਤੁਹਾਨੂੰ ਵੈਸੇ ਤਾਂ ਪਤਾ ਹੀ ਆ ਵੀ ਆਪਾਂ ਹੁਣੀ ਹੁਣੀ ਥੋੜੇ ਟਾਈਮ ਪਹਿਲਾਂ ਹੀ ਆਏ ਸੀਗੇ ਨਾਨਕੇ ਤੋਂ, ਤੇ ਹੁਣ ਮੰਮਾ ਦੀ ਦਵਾਈ ਲੈਣੀ ਆ ਸਮਾਣੇ ਤੋਂ ਪੈਰਾਂ ਦੀ, ਤਾਂ ਉਹ ਲੈਣ ਦੁਬਾਰੋਂ ਜਾਣਾ ਪਊਗਾ ਆਪਾਂ ਨੂੰ। ਆਪਾਂ ਚੱਲਦੇ ਹਾਂ। ਨੀਚੇ ਡੈਡੀ ਜੀ ਤਿਆਰ ਨੇ ਤੇ ਫਿਰ ਹੁਣ ਆਪਾਂ ਚੱਲਦੇ ਹਾਂ।
Up from the dust and claim my throne.
ਸਤਿ ਸ਼੍ਰੀ ਅਕਾਲ। ਸੰਦੀਪ। ਦੋਸਤੋ, ਹੁਣ ਇੱਕ ਪਲਾਨ ਬਣਿਆ ਤੇ ਮਾਸੀ ਜੀ ਕਹਿੰਦੇ ਮੈਨੂੰ ਅਹ, ਸਮਾਣੇ ਕੰਮ ਆ ਤੇ ਮੰਮਾ ਨੂੰ ਵੀ ਦਵਾਈ ਦੇਣ ਦਾ ਕੰਮ ਹੀ ਸੀਗਾ, ਤੇ ਹੁਣ ਸਾਰੇ ਜਾ ਰਹੇ ਹਾਂ ਆਪਾਂ ਸਮਾਣੇ ਤੇ ਫਿਰ ਚੱਲਦੇ ਹਾਂ ਸਮਾਣੇ।
We rise up from the dust and claim our throne. We rise up from the dust and claim our throne. We rise up from the dust and claim our throne.
ਦੋਸਤੋ, ਸਮਾਣੇ ਪਹੁੰਚ ਚੁੱਕੇ ਆ ਜਿੱਦਾਂ ਕਿ ਤੁਸੀਂ ਦੇਖ ਰਹੇ ਹੋ, ਤੇ ਹੁਣ ਥੋੜੇ ਬਹੁਤੇ ਕੰਮ ਆ, ਸੂਟ, ਕੱਪੜੇ, ਚੁੰਨੀਆਂ ਵਗੈਰਾ ਤੇ ਲੈਂਦੇ ਹਾਂ, ਫਿਰ ਚੱਲਦੇ ਆਪਾਂ। ਤਾਂ ਗਾਈਜ਼, ਆਪਾਂ ਪਹੁੰਚ ਚੁੱਕੇ ਹਾਂ, ਗਾਂਧੀ ਗਰਾਊਂਡ ਵੱਲ ਜਾਣਾ ਆਪਾਂ ਨੇ, ਉੱਥੇ ਸਾਰੇ ਕੰਮ ਨੇ। ਤੇ ਆਹ ਉਰੇ ਪੁਲਿਸ ਸਟੇਸ਼ਨ ਆ, ਤੁਹਾਨੂੰ ਦਿਖਾਨਾ। ਆਹ ਦੇਖੋ ਪੁਲਿਸ ਸਟੇਸ਼ਨ। ਚਲੋ ਬਾਕੀ ਹੁਣ ਚੱਲਦੇ ਆ ਤੇ ਫਿਰ ਮਿਲਦਾ ਤੁਹਾਨੂੰ ਮੈਂ। ਗਾਈਜ਼, ਹੁਣ ਆਪਾਂ ਜਾ ਰਹੇ ਹਾਂ ਚੁੰਨੀ ਮੰਮਾ ਹੋਰਾਂ ਦੀ ਰੰਗਣੀ ਦੇਣ ਤੇ ਫਿਰ ਮਿਲਦੇ ਹਾਂ ਤੁਹਾਨੂੰ ਤੇ ਚੱਲਦੇ ਹਾਂ। ਪਹੁੰਚ ਚੁੱਕੇ ਹਾਂ ਜੀ, ਬਸ ਆਲਮੋਸਟ ਆਪਾਂ ਦੁਕਾਨ ਤੇ ਪਹੁੰਚਣ ਵਾਲੇ ਹਾਂ ਚੁੰਨੀ ਵਾਲਿਆਂ ਦੇ, ਤੇ ਫਿਰ ਅੱਗੇ ਵੀ ਬਹੁਤ ਕੰਮ ਕਰਨੇ ਆ ਤੇ ਜਲਦੀ ਜਲਦੀ ਕਰਦੇ ਹਾਂ। ਚਲੋ, ਚੁੰਨੀ ਰੰਗਣੀ ਦੇ ਦਿੱਤੀ ਆ ਤੇ ਹੁਣ ਜਾਣਾ ਆਪਾਂ ਨੇ ਡਾਕਟਰ ਦੇ। ਗਾਈਜ਼, ਹੁਣ ਆਪਾਂ ਡਾਕਟਰ ਦੇ ਜਾ ਰਹੇ ਹਾਂ, ਜਲਦੀ ਜਲਦੀ ਜਾਂਦੇ ਹਾਂ ਫਿਰ।
ਪਹੁੰਚ ਚੁੱਕੇ ਹਾਂ ਜੀ ਡਾਕਟਰ ਦੇ ਹਸਪਤਾਲ ਦੇ ਬਾਹਰ ਤੇ ਹੁਣ ਅੰਦਰ ਜਾਂਦੇ ਹਾਂ ਤੇ ਦਵਾਈ ਵਗੈਰਾ ਲੈਂਦੇ ਹਾਂ। ਚਲੋ, ਆ ਰਿਹਾ ਜੀ ਸਾਰਾ ਹਸਪੀਟਲ। ਚੱਲਦੇ ਅੰਦਰ ਤੇ ਫਿਰ ਮਿਲਦਾ ਤੁਹਾਨੂੰ ਮੈਂ। ਗਾਇਜ਼, ਹੁਣ ਵੇਟ ਕਰ ਰਹੇ ਹਾਂ ਜਦ ਤੱਕ ਆਪਣੀ ਵਾਰੀ ਨਹੀਂ ਆਉਂਦੀ। ਬੈਠੇ ਹੋਏ ਨੇ। ਆਹ ਦੇਖੋ ਜੀ ਐਕਵੇਰੀਅਮ ਮੱਛਲੀਆਂ ਦਾ। ਆਹ ਦੇਖੋ ਗਾਇਜ਼, ਆਪਣੇ ਦੋਸਤ ਬਣ ਚੁੱਕੇ ਨੇ ਮੱਛਲੀਆਂ। ਰੀਅਲ ਨੇ ਜਿਹੜੀ ਗੱਲ ਆ। ਬੈਠੇ ਆ ਸਾਰੇ। ਦੋਸਤੋ, ਵੇਟ ਕਰ ਰਹੇ ਹਾਂ ਜਦ ਤੱਕ ਆਪਣਾ ਨੰਬਰ ਨਹੀਂ ਆਉਂਦਾ। ਚਲੋ ਜੀ, ਦਵਾਈ ਲੈ ਕੇ ਹੁਣ ਜਾ ਰਹੇ ਆਪਾਂ ਵਾਪਿਸ ਤੇ ਫਿਰ ਹੁਣ ਥੋੜ੍ਹਾ ਬਹੁਤਾ ਦੇਖਦੇ ਕੱਪੜੇ ਵਗੈਰਾ ਵੀ ਲੈਣੇ ਆ। ਚਲੋ। ਲੋ ਜੀ, ਕੱਪੜੇ ਦੀ ਦੁਕਾਨ ਤੇ ਪਹੁੰਚ ਚੁੱਕੇ ਆ ਤੇ ਕੱਪੜੇ ਵਗੈਰਾ ਲੈਂਦੇ ਆ ਤੇ ਫਿਰ ਦੇਖਦੇ ਆ ਕਿਹੜੇ ਕਿਹੜੇ ਲਿੱਤੇ ਆ। ਤੇ ਹੁਣ ਕੱਪੜੇ ਦਾ ਸਾਈਜ਼ ਵਗੈਰਾ ਦੇਖ ਰਹੇ ਆ। ਬੋਰ ਹੋ ਚੁੱਕੇ ਹਾਂ ਗਾਇਜ਼ ਮੈਂ ਤਾਂ ਬੈਠਿਆ ਬੈਠਾ, ਪਰ ਹਜੇ ਤੱਕ ਕੱਪੜੇ ਨਹੀਂ ਲਏ ਗਏ। ਅੱਧੇ ਘੰਟੇ ਤੋਂ ਵੀ ਉੱਪਰ ਹੋ ਗਿਆ। ਤੁਹਾਨੂੰ ਪਤਾ ਹੀ ਆ ਮੰਮੀਆਂ ਨਾਲ ਕੱਪੜੇ ਲੈਣ 'ਚ ਕਿੰਨਾ ਟਾਈਮ ਲੱਗਦਾ। ਚਲੋ ਫਿਰ ਚੱਲਦੇ ਹਾਂ। ਫਾਈਨਲੀ ਗਾਇਜ਼, ਮਿਲ ਚੁੱਕੇ ਆ ਕੱਪੜੇ। ਚਲੋ ਹੁਣ ਥੋੜ੍ਹੀ ਬਹੁਤੀ ਪੇਟ ਪੂਜਾ ਕਰਦੇ ਹਾਂ, ਕੁਛ ਖਾਣੇ ਵਗੈਰਾ। ਚਲੋ ਗਾਇਜ਼, ਹੁਣ ਬ੍ਰੈਡ ਤੇ ਸਮੋਸੇ ਵਗੈਰਾ ਖਾਣੇ ਆ ਤਾਂ ਚੱਲਦੇ ਹਾਂ। ਤਾਂ ਗਾਇਜ਼, ਬ੍ਰੈਡ ਪੈਕ ਕਰਾ ਲਏ ਸੀਗੇ ਤੇ ਹੁਣ ਉਰੇ ਖਾਣੇ ਆਪਾਂ ਸਮੋਸੇ। ਚਲੋ ਜੀ, ਦੁਕਾਨ ਤੇ ਪਹੁੰਚ ਚੁੱਕੇ ਹਾਂ ਤੇ ਗੈਵੀ ਨਾਲ ਆ, ਮਾਸੀ ਦਾ ਮੁੰਡਾ।
ਬਈ ਦੋ ਸਮੋਸੇ ਖਾਣੇ।
ਚਲੋ ਜੀ, ਦੋ ਜਣੇ ਖਾਂਦੇ ਆ ਸਮੋਸੇ। ਖਾ ਲਿਆ ਜੀ ਸਮੋਸੇ ਤਾਂ। ਚਲੋ ਜੀ, ਹੁਣ ਚੱਲਦੇ ਆ ਵਾਪਿਸ। ਗਾਇਜ਼, ਆਹ ਉੱਦਣ ਵਾਲੀ ਗਲੀ ਹੈ ਜਦੋਂ ਆਪਾਂ ਬਿਸਕੁਟ ਕਰਾਉਣ ਆਏ ਸੀ। ਬੈਠਦੇ ਹਾਂ ਜੀ ਗੱਡੀ ਵਿੱਚ ਤੇ ਚੱਲਦੇ ਆ। ਚਲੋ ਬੈਠ ਕੇ। ਲੋ ਜੀ ਗਾਇਜ਼, ਆ ਰਿਹਾ ਅੰਬੇਦਕਰ ਚੌਕ ਤੇ ਦੇਖੋ ਬੜਾ ਫੇਮਸ ਚੌਂਕ ਆ ਇਹ ਸਮਾਣੇ ਦਾ। ਚੱਲਦਾ ਹੁਣ ਆਪਾਂ ਹੁਣ ਆਪਾਂ ਸਿੱਧਾ ਘਰ ਜਾ ਰਹੇ ਹਾਂ, ਹੁਣ ਆਪਾਂ ਨੇ ਕੋਈ ਕੰਮ ਨਹੀਂ ਕਰਨਾ। ਆ ਦੇਖੋ ਗਾਇਜ਼ ਭਾਖੜਾ। ਚਲੋ ਹੁਣ ਚੱਲਦੇ ਹਾਂ। ਬਾਕੀ ਭਾਖੜਾ ਇੰਨੀ ਕਲੀਅਰ ਦਿਖਦੀ ਨਹੀਂ ਹੈਗੀ। ਗਾਇਜ਼, ਹੁਣ ਉਰੇ ਤੋਂ ਬਸ ਨੀਚੇ ਉਤਰਨਾ ਤੇ ਬਸ ਸਿੱਧਾ ਹੁਣ ਪਿੰਡਾਂ ਪਿੰਡਾਂ ਵਿੱਚੋਂ ਪਹੁੰਚ ਜਾਂਗੇ ਆਪਾਂ ਨਾਨਕੇ ਮਵੀ ਸੱਪਾ। ਚਲੋ ਗਾਇਸ, ਚੱਲਦੇ ਹਾਂ। ਬਾਕੀ ਮਨ ਨਹੀਂ ਕਰ ਰਿਹਾ ਸੀਗਾ ਨੂੰ, ਪਰ ਜਾਣਾ ਤਾਂ ਪੈਣਾ ਹੀ ਆ। ਚਲੋ।
You need to know is that we're holding on. We rise up from the dust and claim our throne.
ਦੋਸਤੋ, ਘਰ ਪਹੁੰਚ ਚੁੱਕੇ ਹਾਂ ਤੇ ਹੁਣ ਦੋਸਤੋ, ਘਰ ਆ ਚੁੱਕਿਆ ਸੀਗਾ ਤੇ ਤੁ- ਜਿਵੇਂ ਤੁਹਾਨੂੰ ਪਤਾ ਹੀ ਆ, ਸਮਾਣੇ ਜਾ ਕੇ ਆ ਚੁੱਕੇ ਆ। ਬਾਕੀ ਤੁਹਾਨੂੰ ਨਾਨਕੇ ਵਾਲਾ ਬੈਕਗ੍ਰਾਉਂਡ ਦਿਖ ਰਿਹਾ ਹੋਣਾ ਕਾਫੀ ਟਾਈਮ ਦੇ ਬਾਅਦ, ਪਹਿਲਾਂ ਵਾਲੇ ਵਲੋਗਾਂ ਵਿੱਚ ਦੇਖਿਆ ਹੋਣਾ। ਬਾਕੀ ਤੁਹਾਨੂੰ ਪਤਾ ਹੀ, ਇੱਕ ਸਮੋਸਾ ਖਾਧਾ ਮੈਨੇ ਔਰ ਇੱਕ ਸਮੋਸੇ ਨਾਲ ਤੁਹਾਨੂੰ ਪਤਾ ਕਿੱਥੇ ਸਰਦਾ। ਤੇ ਆਪਾਂ ਲਿਆਏ ਸੀਗੇ ਘਰ ਬ੍ਰੈਡ ਤੇ ਬ੍ਰੈਡ ਖਾਂਦੇ ਆ। ਦੋਸਤੋ, ਚੱਕੋ ਜੀ ਆ ਆਪਣੇ ਅ, ਹਰੀ ਸੌਸ ਨਾਲ ਆ ਚੁੱਕੇ ਆਪਣੇ ਬ੍ਰੈਡ। ਜੇ ਤੁਹਾਨੂੰ ਵੀ ਖਾਣੇ ਇਸ ਵੀਡੀਓ ਨੂੰ ਲਾਈਕ ਕਰੋ ਤੇ ਲਾਈਕ ਜਦੋਂ ਤੁਸੀਂ ਕਰੋਗੇ, ਉਸ ਤੋਂ ਦਸ ਮਿੰਟਾਂ ਬਾਅਦ ਤੁਹਾਡਾ ਕੋਈ ਘਰ ਦਾ ਜਾਂ ਕੋਈ ਵੀ ਰਿਸ਼ਤੇਦਾਰ ਤੁਹਾਡੇ ਵਾਸਤੇ ਬ੍ਰੈਡ ਲੈ ਕੇ ਆਏਗਾ। ਗਾਇਜ਼, ਬ੍ਰੈਡ ਖਾ ਲਿਆ ਤੇ ਮਿਲਦੇ ਹਾਂ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ। Bye bye.
ਖਾ ਲਿਆ।